ਯੁੱਧ ਨਸ਼ਿਆਂ ਵਿਰੁੱਧ ਦੇ ਅੰਤਰਗਤ ਕਾਰਵਾਈ ਕਰਦੇ ਹੋਏ ਅੱਜ ਇੱਕ ਬੜੀ ਵੱਡੀ ਕਾਮਯਾਬੀ ਹੈ ਜਿਹੜੀ ਕੀ ਹੈ ਫਿਰੋਜ਼ਪੁਰ ਦਿਹਾਤੀ ਡੀਐਸਪੀ ਅਤੇ ਐਸਐਚਓ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਔਰ ਐਸਐਸਪੀ ਸਾਹਿਬ ਵੀ ਮੌਜੂਦ ਨੇ। ਔਰ ਜਿੰਨਾ ਕੁ ਇਹਨਾਂ ਦੇ ਕਾਰਜਕਾਲ ਇਹਨਾਂ ਦਾ ਹੋਇਆ, ਉਸ ਦੇ ਦੌਰਾਨ ਤੁਹਾਨੂੰ ਦੱਸ ਦਈਏ ਕਿ ਕਰੀਬ 30 ਕਿਲੋ ਤੋਂ ਉੱਪਰ ਜਿਹੜੀ ਹੈ ਹੈਰੋਇਨ ਜਿਹੜੀ ਫੜੀ ਗਈ ਹੈ, ਨਸ਼ਾ ਫੜਿਆ ਗਿਆ, ਕੈਪਸੂਲ ਫੜੇ ਗਏ ਆ, ਹੋਰ ਬਹੁਤ ਕੁਝ ਫੜਿਆ ਗਿਆ। ਅੱਜ ਦੀ ਅਗਰ ਗੱਲ ਕਰੀਏ ਤਾਂ ਅੱਜ ਵੀ ਬਹੁਤ ਮਾਤਰਾ ਜਿਹੜੀ ਹੈ, 1 ਕਿਲੋ 57 ਗ੍ਰਾਮ ਜਿਹੜੀ ਹੈ ਹੈਰੋਇਨ ਹੈ, ਉਹ ਫੜੀ ਗਈ ਹੈ। ਤੁਸੀਂ ਤਸਵੀਰਾਂ ਰਾਹੀਂ ਦੇਖ ਰਹੇ ਹੋ, ਇਹ ਉਹ ਤਸਵੀਰਾਂ ਹੈ। ਉਸ ਦੇ ਨਾਲ ਨਾਲ ਇੱਕ ਗਨ ਹੈ, ਨਾਲ ਮੈਗਜ਼ੀਨ ਹੈ, ਜਿੰਦਾ ਰੌਂਦ ਹੈ 32 ਬੋਰ ਦੇ, ਉਹ ਫੜੇ ਗਏ ਨੇ। ਬੜੀ ਵੱਡੀ ਕਾਮਯਾਬੀ ਜਿਹੜੀ ਹੈ ਉਹ ਆਪਾਂ ਕਹਿ ਲਾਂਗੇ ਇਹ ਪੂਰੀ ਟੀਮ ਹੈ ਜਿਹੜੀ ਤੁਸੀਂ ਦੇਖ ਰਹੇ ਹੋ। ਡੀਐਸਪੀ ਸਾਹਿਬ ਬੈਠੇ ਹੈ, ਐਸਐਚਓ ਸਾਹਿਬ ਬੈਠੇ, ਪਿੱਛੇ ਟੀਮ ਬੈਠੀ ਹੈ। ਐਸਐਸਪੀ ਸਾਹਿਬ ਦੇ ਕਾਰਜਕਾਲ ਦੇ ਦੌਰਾਨ 30 ਕਿਲੋ ਤੋਂ ਉੱਪਰ ਹੈਰੋਇਨ ਜਿਹੜੀ ਹੈ ਉਹ ਫਿਲਹਾਲ ਜਿਹੜੀ ਹੈ ਉਹ ਫੜੀ ਗਈ ਹੈ। ਹੋਰ ਵੀ ਨਾਲ ਬਹੁਤ ਸਮਾਨ ਫੜਿਆ ਗਿਆ। ਐਸਐਸਪੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਵੀ ਕਿੱਥੋਂ ਦੇ ਬੰਦੇ ਸੀ, ਕਿੰਨੇ ਇਹਦੇ ਵਿੱਚ ਜਿਹੜੇ ਮੁਲਜ਼ਮ ਹੈ ਉਹ ਪਾਏ ਗਏ ਔਰ ਕੀ ਕੀ ਸਮਾਨ ਜਿਹੜਾ ਉਹ ਫੜਿਆ ਗਿਆ। ਸਰ, ਕੀ ਕੀ ਸਰ ਜਿਹੜਾ ਅੱਜ ਫੜਿਆ ਗਿਆ ਸਰ, ਕਿੰਨੀ ਹੈਰੋਇਨ ਹੈ, ਕਿ ਹਥਿਆਰ ਕੀ ਸੀ ਸਰ, ਕੀ ਬਰਾਮਦ ਹੋਇਆ?
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਮਾਨਯੋਗ ਸੀਐਮ ਸਾਹਿਬ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ ਸਾਰੇ ਪੰਜਾਬ 'ਚ, ਤੇ ਮਾਨਯੋਗ ਡੀਆਈਜੀ ਸਾਹਿਬ, ਸਾਡੇ ਮਾਨਯੋਗ ਡੀਜੀਪੀ ਸਾਹਿਬ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਚੱਲਦੇ ਹੋਏ ਸਾਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੇ ਐਸਐਚਓ ਕੁਲਗੜ੍ਹੀ ਤੇ ਡੀਐਸਪੀ ਜਿਹੜੇ ਆਰ ਹੈਗੇ, ਇਹਨਾਂ ਨੇ ਇੱਕ ਇਹਨਾਂ ਨੂੰ ਇਨਫੋਰਮੇਸ਼ਨ ਮਿਲਣ ਤੇ ਇਹਨਾਂ ਨੇ ਇੱਕ ਨਾਕਾਬੰਦੀ ਕੀਤੀ ਹੋਈ ਸੀ ਤੇ ਉਸ ਵਿੱਚ ਬੰਦੇ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਚੇਜ਼ ਕਰਕੇ ਉਹ ਫੋਰਚੂਨਰ ਕਾਰ ਤੇ ਜਿਹੜੇ ਚਾਰ ਕ੍ਰਿਮੀਨਲ ਸੀ ਉਹਨਾਂ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਹੋਈ ਹੈ, ਜਿਨ੍ਹਾਂ ਪਾਸੋਂ 1 ਕਿਲੋ 57 ਗ੍ਰਾਮ ਹੈਰੋਇਨ, ਇੱਕ ਪਿਸਟਲ 32 ਬੋਰ, 9 ਜ਼ਿੰਦਾ ਰੌਂਦ 32 ਬੋਰ ਦੇ, 8 ਜ਼ਿੰਦਾ ਰੌਂਦ 9 mm, ਦੋ ਖਾਲੀ ਮੈਗਜ਼ੀਨ, ਦੋ ਕੰਪਿਊਟਰ ਕੰਡੇ, ਚਾਰ ਟੱਚ ਸਕਰੀਨ ਮੋਬਾਈਲ, ਇੱਕ ਕੀਪੈਡ ਵਾਲਾ ਮੋਬਾਈਲ ਤੇ ਇੱਕ ਫੋਰਚੂਨਰ ਕਾਰ ਬਰਾਮਦ ਕਰਨ 'ਚ ਸਫਲਤਾ ਹਾਸਲ ਹੋਈ ਹੈ।
ਸਰ, ਕਿੰਨਾ ਕੁ ਸਮਾਂ ਇਹਨਾਂ ਨੂੰ ਹੋ ਚੁੱਕਾ ਸੀਗਾ ਇਹ ਨਸ਼ਾ ਵੇਚਦੇ ਨੂੰ, ਜਿਹੜੇ ਆਰੋਪੀ ਤੁਸੀਂ ਫੜੇ ਆ?
ਇਹ ਹਜੇ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਜੀ ਜਿਹੜੀ, ਪਰ ਇਹ ਇਹਨਾਂ ਨੇ ਪਹਿਲਾਂ ਵੀ ਇਹ ਇਸ ਕੰਮ 'ਚ ਇਹ ਸ਼ਾਮਲ ਰਹੇ ਹੈ। ਜਿਵੇਂ ਅਭਿਕਾਸ਼ ਹੈ, ਇਹਦੇ ਸਾਨੂੰ ਪਤਾ ਲੱਗਿਆ ਵੀ ਇਹ ਕਾਫੀ ਇਹਦੇ 'ਚ ਸਰਗਰਮ ਹੈ ਜਿਹੜਾ ਨਸ਼ਾ ਵੇਚਣ ਵਗੈਰਾ 'ਚ, ਤੇ ਇਹਦੇ ਵਿੱਚ ਵੀ ਇਹਦੀ ਪਲੈਨਿੰਗ ਸਭ ਤੋਂ ਮੇਨ ਹੈ। ਤੇ ਬਾਕੀ ਜਿਹੜੇ ਇਹ ਵੀ ਬਰਾਬਰ ਦੇ ਕ੍ਰਿਮੀਨਲ ਹੈ, ਸਗੋਂ ਉਹਨਾਂ ਦੇ ਦੋ ਦੋ ਤਿੰਨ ਤਿੰਨ ਪਰਚੇ ਦਰਜ ਹੈ। ਜਿਵੇਂ ਰਾਜਨ ਸਾਗਰ ਹੈ ਇੱਕ ਇਹਨਾਂ ਚੋਂ, ਉਹਦੇ ਤੇ ਪਹਿਲਾਂ ਇੱਕ ਮਰਡਰ ਦਾ ਕੇਸ ਦਰਜ ਹੈ ਜਿਹਦੇ ਵਿੱਚ ਉਹ ਬੇਲ ਤੇ ਆਇਆ ਹੋਇਆ ਹੈ। ਤੇ ਗੁਰਮੇਲ ਉਰਫ ਸਨਮ ਪੁੱਤਰ ਰਮੇਸ਼ ਵਾਸੀ ਸ਼ੇਰ ਖਾਂ, ਥਾਣਾ ਕੁਲਗੜ੍ਹੀ, ਇਹਦੇ ਤੇ ਦੋ ਪਰਚੇ ਆਰਮਜ਼ ਐਕਟ ਦੇ ਦਰਜ ਹੈ ਜੀ, ਤੇ ਉਹਦੇ ਚੋਂ ਇੱਕ ਪਰਚੇ ਚੋਂ ਇਹ ਹੁਣੇ ਹੀ ਬੇਲ ਤੇ ਕੱਲ੍ਹ ਹੀ ਆਇਆ ਸੀ ਤੇ ਕੱਲ੍ਹ ਹੀ ਆਹ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਪੈ ਗਿਆ ਦੁਬਾਰਾ। ਤੇ ਐਵੇਂ ਅਜੇ ਪੁੱਤਰ ਸੋਹਣ ਲਾਲ ਵਾਸੀ ਪਿੰਡ ਲੇਲੀ ਵਾਲਾ, ਇਹ FIR number 109/18 ਤੇ 134/22, ਜਿਹੜੇ ਦੋਨੇ ਘੱਲ ਖੁਰਦ ਤੇ ਸਿਟੀ ਫਿਰੋਜ਼ਪੁਰ ਦੇ ਪਰਚੇ ਆ, ਇਹ ਆਰਮਜ਼ ਐਕਟ ਦੇ ਆ ਤੇ ਇੱਕ 307 ਦਾ ਪਰਚਾ ਹੈ, ਉਹਦੇ ਵਿੱਚ ਇਹ ਇਨਵੋਲਵਡ ਹੈ ਜੀ।
ਸਰ, ਪਿੱਛੇ ਕਾਫੀ ਸਮੇਂ ਤੋਂ ਤਿੰਨ ਚਾਰ ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਹੋਈਆਂ ਨੇ, ਜਿਹਦੇ ਚ 19, 22 ਸਾਲ, 24 ਸਾਲ, 27 ਸਾਲ, 26 ਸਾਲ, ਸਿਰਫ ਇਹੀ ਯੰਗਸਟਰ ਜਿਹੜੇ ਨੇ ਉਹ ਇਸ ਦਲਦਲ 'ਚ ਫਸਦੇ ਜਾ ਰਹੇ ਹਨ।
ਇਹ ਮੇਰੇ ਖਿਆਲ 'ਚ ਇਹਨਾਂ ਨੂੰ ਈਜ਼ੀ ਮਨੀ, ਜਲਦੀ ਅਮੀਰ ਹੋਣ ਦੀ ਕੋਈ ਲਾਲਸਾ ਇਹਨਾਂ ਦੇ ਦਿਮਾਗ ਦੇ ਵਿੱਚ। ਪਰ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਪੈਸਾ ਆਪਾਂ ਨਸ਼ੇ ਦੇ ਵਪਾਰ ਤੋਂ ਕਮਾਇਆ ਹੋਇਆ ਪੈਸਾ ਕਦੇ ਵੀ ਫਲਦਾ ਫੁੱਲਦਾ ਨਹੀਂ। ਤੇ ਇਹਨਾਂ ਤੇ ਜਿਵੇਂ ਹੁਣ ਐਕਸ਼ਨ ਦੇਖ ਹੀ ਰਹੇ ਹੋ, ਇਹਨਾਂ ਤੇ ਐਕਸ਼ਨ ਲਗਾਤਾਰ ਹੁੰਦੇ ਆ। ਜਾਂ ਤਾਂ ਇਹ ਜੇਲ੍ਹਾਂ 'ਚ ਹੋਣਗੇ ਤੇ ਜਾਂ ਜਿਹੜਾ ਇਹਨਾਂ ਨੇ ਨਸ਼ੇ ਤੋਂ ਬਣਾਇਆ ਜੋ ਵੀ ਕਾਰੋਬਾਰ, ਜੋ ਜਾਇਦਾਦ ਬਣਾਈ ਹੈ, ਉਹਨੂੰ ਅਸੀਂ ਜ਼ਬਤ ਕਰਾਂਗੇ, ਕਾਨੂੰਨ ਅਨੁਸਾਰ ਜ਼ਬਤ ਕਰਾਂਗੇ ਤੇ ਇਹਨਾਂ ਨੂੰ ਅਸੀਂ ਉਹ ਜਿਹੜੀਆਂ ਪ੍ਰੋਸੀਡਸ ਆਫ ਡਰੱਗ, ਜਿਹੜੀਆਂ ਨਜਾਇਜ਼ ਨਸ਼ਾ ਵੇਚ ਕੇ ਇਹਨਾਂ ਨੇ ਪੈਸੇ ਕਮਾਏ ਆ, ਉਹ ਇਹਨਾਂ ਨੂੰ ਅਸੀਂ ਉਹ ਇੰਜੋਏ ਨਹੀਂ ਕਰਨ ਦੇਣਾ।
ਐਸਾ ਖਾਸ ਕਰਕੇ ਯੰਗਸਟਰ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰਾ ਇਹੀ ਮੈਸੇਜ ਹੈ ਜੀ, ਆਪਾਂ ਜਿਹੜੀ ਪੰਜਾਬ ਦੀ ਰੈਪੂਟੇਸ਼ਨ ਹੈ, ਪੰਜਾਬ ਦੀ ਨੌਜਵਾਨੀ ਸਭ ਤੋਂ ਸਾਰੇ ਇਕੱਲੇ ਇੰਡੀਆ 'ਚ ਹੀ ਨਹੀਂ, ਸਾਰੀ ਦੁਨੀਆ ਵਿੱਚ ਜਾਣੀ ਜਾਂਦੀ ਹੈ। ਤੇ ਆਪਾਂ ਉਵੇਂ ਹੀ ਆਪਣਾ ਨੌਜਵਾਨ ਤੰਦਰੁਸਤ ਹੋ ਕੇ ਦਿਖਾਉਣ, ਖੇਡਾਂ 'ਚ ਮੱਲਾਂ ਮਾਰ ਕੇ ਦਿਖਾਉਣ, ਪੜ੍ਹਾਈ 'ਚ ਮੱਲਾਂ ਮਾਰਨ, ਤਾਂ ਕਿ ਆਪਣਾ ਜਿਹੜਾ ਪੰਜਾਬ ਹੈ ਫਿਰ ਉਸੇ ਤਰ੍ਹਾਂ ਦਾ ਹੀ ਖੁਸ਼ਹਾਲ ਪੰਜਾਬ ਆਪਾਂ ਸਾਰਿਆਂ ਨੂੰ ਦਿਖਾ ਸਕੀਏ, ਜੋ ਇੱਕ ਪੰਜਾਬ ਹੈ।
ਸਰ, ਇੱਕ ਸਵਾਲ ਜਿਹੜਾ ਉਹ ਅਕਸਰ ਆਉਂਦਾ ਹੈ ਕਿ ਇੰਨੀ ਹੀਰੋਇਨ ਫੜੀ ਗਈ, ਇੰਨਾ ਨਸ਼ਾ ਫੜਿਆ ਗਿਆ, ਇੰਨਾ ਕੁਛ ਇਹ ਫੜਿਆ ਗਿਆ, ਕੀ ਲੱਗਦਾ ਲੋਕਾਂ ਦੇ ਦਿਮਾਗ 'ਚ ਇੱਕ ਚੀਜ਼ ਜਿਹੜੀ ਹੈ ਉਹ ਘਰ ਕਰ ਚੁੱਕੀ ਹੈ ਕਿ ਬਹੁਤ ਜ਼ਿਆਦਾ ਜਿਹੜੇ ਹੈ ਯੰਗਸਟਰ ਹੈ, ਨੌਜਵਾਨ ਪੀੜ੍ਹੀ ਹੈ, ਉਹ ਨਸ਼ੇ ਦੀ ਦਲਦਲ 'ਚ ਹੈ, 70%, 80%, 50%। ਸਰ, ਕਿੱਥੋਂ ਕੁ ਤੱਕ ਇਹ ਸੱਚਾਈ ਹੈ? ਕਿ ਲੱਗਦਾ ਸਰ ਵਾਕਿਆ ਹੀ ਇਹ ਚੀਜ਼ ਹੈਗੀ ਹੈ?
ਮੈਂ ਜਿਹੜਾ ਸਾਡੇ ਸੰਪਰਕ ਪ੍ਰੋਗਰਾਮ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ, ਅਸੀਂ ਕਈ ਜਗ੍ਹਾ ਤੇ ਸਾਰੇ ਆਫੀਸਰਸ ਜਾ ਰਹੇ ਹਾਂ। ਮੈਂ ਵੀ ਕੋਈ ਕਰੀਬ 8-10 ਜਗ੍ਹਾ ਤੇ ਜਾ ਚੁੱਕਿਆ ਹਾਂ। ਉੱਥੇ ਬੱਚਿਆਂ ਦੇ ਨਾਲ ਜਦੋਂ ਇੰਟਰੈਕਟ ਕਰੀਦਾ, ਬੱਚਿਆਂ ਨੂੰ, ਕਾਲਜ ਦੇ ਸਟੂਡੈਂਟਸ, ਸਕੂਲ ਸਟੂਡੈਂਟਸ ਤੇ ਵੱਡੇ ਬੱਚੇ ਆ, ਜਦੋਂ ਉਹਨਾਂ ਦੇ ਨਾਲ, ਨੌਜਵਾਨਾਂ ਨਾਲ ਇੰਟਰੈਕਟ ਕਰੀਦਾ ਤੇ ਉਹਨਾਂ ਦੇ ਅਵੇਅਰਨੈਸ ਕ੍ਰੀਏਟ ਹੋ ਰਹੀ ਹੈ ਵੀ ਇੰਨਾ ਮਾੜਾ ਸਿਚੁਏਸ਼ਨ ਨਹੀਂ ਹੈ। ਜਦੋਂ ਉਹਨਾਂ ਨੂੰ ਦੱਸੀਦਾ ਵੀ ਤੁਸੀਂ ਨੌਜਵਾਨ ਹੋ, ਤੁਸੀਂ ਪੰਜਾਬ ਤੋਂ, ਤੇ ਦੱਸੋ ਤੁਹਾਡੇ 'ਚ ਜਿਵੇਂ ਇੰਨੇ ਇੰਨੇ ਜਣੇ ਬੈਠੇ ਆ ਵੀ ਇੰਨਾ ਨਸ਼ਾ ਕਿੱਥੇ ਆ? ਤੇ ਉੱਥੇ ਕਾਲਜਾਂ 'ਚ ਮੈਂ ਤੁਹਾਨੂੰ ਦੱਸਣ 'ਚ ਮੈਨੂੰ ਖੁਸ਼ੀ ਮਹਿਸੂਸ ਹੁੰਦੀ ਹੈ, ਜਿੰਨੀ ਜਗ੍ਹਾ ਤੇ ਮੈਂ ਗਿਆ ਹੈ, ਆਪਾਂ ਕਿਸੇ ਨਸ਼ੇੜੀ ਨੂੰ ਦੂਰੋਂ ਦੇਖ ਕੇ ਦੱਸ ਸਕਦੇ ਹਾਂ ਵੀ ਬੰਦਾ ਨਸ਼ੇ ਕਰਨ ਵਾਲਾ ਹੈ। ਮੈਨੂੰ ਕਿਸੇ ਕਾਲਜ ਦੇ ਵਿੱਚ ਉਸ ਇਕੱਠ ਦੇ ਵਿੱਚ ਮੈਨੂੰ ਕੋਈ ਨਸ਼ੇੜੀ ਨਹੀਂ ਦਿਸਿਆ। ਤੇ ਬੱਚਿਆਂ ਨੂੰ ਵੀ ਇਹੀ ਜਾਗਰੂਕਤਾ ਆਈ ਵੀ ਇੰਨਾ ਮਾੜਾ ਸਿਸਟਮ ਨਹੀਂ ਹੈ ਜਿੰਨਾ ਕਿ ਸੋਸ਼ਲ ਮੀਡੀਆ ਤੇ ਦਿਖਾਇਆ ਜਾ ਰਿਹਾ। ਤੇ ਜਿਹੜੇ ਪਰ ਇਸ ਦੇ ਨਾਲ ਹੀ ਇਹ ਆ, ਉਹਨਾਂ 'ਚ ਇਹ ਵੀ ਜਾਗਰੂਕਤਾ ਕ੍ਰੀਏਟ ਕੀਤੀ ਗਈ, ਉਹਨਾਂ ਨੂੰ ਜਾਗਰੂਕ ਕੀਤਾ ਗਿਆ ਵੀ ਜਿੰਨਾ ਕੁ ਵੀ ਕੋਈ ਨਸ਼ਾ ਹੈ, ਜਿੰਨੇ ਆਪਣੇ ਆਲੇ ਦੁਆਲੇ ਕੋਈ ਨਸ਼ਾ ਕਰਨ ਵਾਲੇ ਆ, ਆਪਾਂ ਉਹਨਾਂ ਦੀ ਮਦਦ ਕਰੀਏ, ਉਹਨਾਂ ਨੂੰ ਮੁੱਖ ਧਾਰਾ 'ਚ ਲੈ ਕੇ ਆਈਏ, ਉਹਨਾਂ ਦਾ ਨਸ਼ਾ ਛੁਡਾਈਏ, ਉਹਨਾਂ ਨੂੰ ਆਪਾਂ ਸੋਸ਼ਲ ਸਪੋਰਟ ਦਈਏ, ਉਹਨਾਂ ਨੂੰ ਫੈਮਿਲੀ ਸਪੋਰਟ ਦਈਏ, ਉਹਨਾਂ ਨੂੰ ਫਰੈਂਡਸ ਸਪੋਰਟ ਦੇਣ ਤੇ ਉਹਨਾਂ ਨੂੰ ਆਪਾਂ ਮੈਡੀਕਲ ਸਪੋਰਟ ਦਈਏ ਤਾਂ ਕਿ ਉਹ ਇਸ ਨਸ਼ੇ ਦੀ ਮਾੜੀ ਅਲਾਮਤ ਚੋਂ ਨਿਕਲ ਸਕਣ। ਤੇ ਐਵੇਂ ਹੀ ਆਪਾਂ ਜਿਹੜੇ ਕੋਈ ਨਸ਼ਾ ਵੇਚਣ ਵਾਲੇ ਆ, ਜਿੰਨੇ ਕੁ ਵੀ ਹੈ, ਉਹਨਾਂ ਨੂੰ ਆਪਾਂ ਫੜ ਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੀਏ ਤਾਂ ਕਿ ਉਹ ਅੱਗੇ ਤੋਂ ਸਿਰ ਨਾ ਚੱਕ ਸਕਣ, ਇਹ ਕ੍ਰਾਈਮ ਨਾ ਕਰ ਸਕਣ, ਆਪਣੇ ਪੰਜਾਬੀਆਂ ਨੂੰ, ਆਪਣੇ ਬੱਚਿਆਂ ਨੂੰ ਉਹ ਨਸ਼ੇ ਤੇ ਨਾ ਲਾ ਸਕਣ ਤੇ ਆਪਾਂ ਉਹਨਾਂ ਨੂੰ ਉਹਨਾਂ ਦੀ ਬਣਦੀ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜੀਏ ਤਾਂ ਕਿ ਉਹਨਾਂ ਨੂੰ ਸਜ਼ਾ ਮਿਲੇ ਤੇ ਦੂਸਰਿਆਂ ਵਾਸਤੇ ਐਗਜ਼ਾਮਪਲ ਸੈੱਟ ਹੋਵੇ ਵੀ ਇਹ ਜਿਹੜੇ ਨਸ਼ਿਆਂ ਨੂੰ ਵੇਚਣਾ, ਨਸ਼ੇ ਦਾ ਕਾਰੋਬਾਰ ਕਰਨਾ ਕੋਈ ਫਾਇਦੇਮੰਦ ਚੀਜ਼ ਨਹੀਂ ਹੈ ਤੇ ਇਸ ਦਾ ਨੁਕਸਾਨ ਹੁੰਦਾ, ਉਹਨਾਂ ਨੂੰ ਜੇਲ੍ਹਾਂ ਹੁੰਦੀਆਂ ਤੇ ਤਾਂ ਕਿ ਕੋਈ ਵੀ ਇਸ ਨਸ਼ੇ ਦੇ ਕਾਰੋਬਾਰ 'ਚ ਨਾ ਪਵੇ।
ਜੀ ਬਿਲਕੁਲ, ਜਿਸ ਤਰ੍ਹਾਂ ਕਿ ਐਸਐਸਪੀ ਸਾਹਿਬ ਨੇ ਕਿਹਾ ਕਿ ਨਸ਼ੇ ਤੋਂ ਦੂਰ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਨਸ਼ੇ ਤੋਂ ਦੂਰ ਰਹੇ।